ਬੈਂਕ ਮੈਨੇਜਰ ਨੂੰ ਫਰਜ਼ੀ ਦਸਤਾਵੇਜ਼ ਭੇਜ ਕੇ ਮਾਰੀ ਲੱਖਾਂ ਰੁਪਏ ਦੀ ਠੱਗੀ, ਸ਼ਾਤਰ ਠੱਗ ਨੂੰ ਯੂਪੀ ਤੋਂ ਕਰ ਲਿਆ ਕਾਬੂ। ਦੇਖ ਸਕਦੇ ਹੋ ਕਿ ਅੱਜ ਦੇ ਸਮੇਂ ਦੇ ਵਿੱਚ ਨਿੱਤ ਨਵੇਂ ਤੋਂ ਨਵੇਂ ਠੱਗੀ ਦੇ ਮਾਮਲੇ ਸਾਹਮਣੇ ਆ ਰਹੇ ਨੇ। ਇਹ ਸ਼ਾਤਰ ਦਿਮਾਗ ਦੇ ਚੋਰ ਜਿੰਨਾ ਦਿਮਾਗ ਚੋਰੀ ਕਰਨ ਤੇ ਲਗਾਉਂਦੇ ਨੇ, ਜੇਕਰ ਇਹੀ ਦਿਮਾਗ ਉਹਨਾਂ ਨੇ ਚੰਗੇ ਕੰਮਾਂ ਵੱਲ ਲਾਇਆ ਹੁੰਦਾ ਤਾਂ ਅੱਜ ਉਹਨਾਂ ਦਾ ਭਵਿੱਖ ਬਣਿਆ ਹੁੰਦਾ, ਤਾਂ ਅਜਿਹੇ ਕੰਮ ਕਰਨ ਦੀ ਜ਼ਰੂਰਤ ਨਹੀਂ ਸੀ ਪੈਣੀ। ਪੁਲਿਸ ਅਪਰਾਧੀਆਂ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਇੱਕ ਵੱਡੀ ਸਫਲਤਾ ਪੁਲਿਸ ਨੇ ਹਾਸਲ ਕੀਤੀ ਹੈ। ਸਾਈਬਰ ਸੈੱਲ ਦੀ ਟੀਮ ਨੇ ਬੈਂਕ ਧੋਖਾਧੜੀ ਕਰਨ ਵਾਲੇ ਇੱਕ ਅੰਤਰਰਾਜੀ ਠੱਗ ਵਿਸ਼ਾਲ ਵਰਮਾ ਨੂੰ ਯੂਪੀ ਤੋਂ ਦਬੋਚ ਲਿਆ। ਜਾਣਕਾਰੀ ਦਿੰਦੇ ਹੋਏ ਇੰਚਾਰਜ ਸਤਵੀਰ ਸਿੰਘ ਨੇ ਦੱਸਿਆ ਕਿ ਇਸ ਗਿਰੋਹ ਨੇ ਬਹੁਤ ਹੀ ਚਲਾਕੀ ਦੇ ਨਾਲ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਮੁਲਜ਼ਮ ਨੇ ਆਪਣੇ ਇੱਕ ਸਾਥੀ ਦੇ ਨਾਲ ਮਿਲ ਕੇ ਸ਼ਿਕਾਇਤਕਰਤਾ ਦੇ ਬੈਂਕ ਮੈਨੇਜਰ ਨੂੰ ਫਰਜ਼ੀ ਦਸਤਾਵੇਜ਼ ਭੇਜੇ ਅਤੇ ਉਸ ਨੂੰ ਗੁੰਮਰਾਹ ਕਰਕੇ ਖਾਤੇ ਦੇ ਵਿੱਚੋਂ ਲਗਭਗ 4,20,000 ਦੀ ਰਾਸ਼ੀ ਉਡਾ ਲਈ ਗਈ। ਇਸ ਧੋਖਾਧੜੀ ਦੇ ਸਬੰਧ ਵਿੱਚ ਥਾਣਾ ਸਾਈਬਰ ਕ੍ਰਾਈਮ 'ਚ ਮਾਮਲਾ ਦਰਜ ਕੀਤਾ ਗਿਆ ਸੀ, ਜਿਸ ਦੀ ਜਾਂਚ ਐਸਆਈ ਹਰਿੰਦਰਪਾਲ ਵੱਲੋਂ ਕੀਤੀ ਜਾ ਰਹੀ ਹੈ ਤੇ ਡੂੰਘਾਈ ਦੇ ਨਾਲ ਤਫਤੀਸ਼ ਹੁਣ ਤੱਕ ਕੀਤੀ ਗਈ। ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਪੁਲਿਸ ਟੀਮ ਨੇ ਤਕਨੀਕੀ ਜਾਂਚ ਦੇ ਆਧਾਰ ਤੇ ਜਾਲ ਵਿਛਾਇਆ ਅਤੇ 21 ਜਨਵਰੀ ਨੂੰ ਮੁਲਜ਼ਮ ਵਿਸ਼ਾਲ ਵਰਮਾ ਨੂੰ ਪੀਲੀਭੀਤ, ਉੱਤਰ ਪ੍ਰਦੇਸ਼ ਤੋਂ ਗ੍ਰਿਫਤਾਰ ਕਰਨ ਦੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ। ਪੁਲਿਸ ਨੇ ਮੁਲਜ਼ਮ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ 27 ਜਨਵਰੀ ਤੱਕ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਸੀ। ਰਿਮਾਂਡ ਦੇ ਦੌਰਾਨ ਪੁੱਛਗਿੱਛ ਦੇ ਵਿੱਚ ਮੁਲਜ਼ਮ ਨੇ ਠੱਗੀ ਦੇ ਕਈ ਹੋਰ ਵੱਡੇ ਖੁਲਾਸੇ ਕਰ ਦਿੱਤੇ, ਜਿਸ ਨੂੰ ਸੁਣ ਕੇ ਪੁਲਿਸ ਦੇ ਸਾਰੇ ਮੈਂਬਰ ਵੀ ਹੱਕੇ ਬੱਕੇ ਰਹਿ ਗਏ ਕਿ ਲੋਕ ਕਿੱਥੋਂ ਤੱਕ ਆਪਣਾ ਦਿਮਾਗ ਵਰਤ ਸਕਦੇ ਨੇ, ਜਿਸ ਦੇ ਆਧਾਰ ਤੇ ਪੁਲਿਸ ਗਿਰੋਹ ਦੇ ਹੋਰ ਮੈਂਬਰਾਂ ਦੀ ਵੀ ਭਾਲ ਦੇ ਵਿੱਚ ਛਾਪੇਮਾਰੀ ਕਰ ਰਹੀ ਹੈ। ਅੱਜ ਦੇ ਸਮੇਂ ਦੇ ਵਿੱਚ ਲੋਕਾਂ ਦਾ, ਅਸੀਂ ਕਹਿੰਦੇ ਨੇ ਕਿ ਹਾਂ ਕਿ ਲੋਕਾਂ ਦਾ ਦਿਮਾਗ ਘੱਟ ਆ, ਲੋਕਾਂ ਦਾ ਦਿਮਾਗ ਬਹੁਤ ਆ, ਪਰ ਉਸ ਨੂੰ ਚੰਗੇ ਪਾਸੇ ਲਗਾਉਣ ਦੇ ਬਜਾਏ ਲੋਕਾਂ ਦੇ ਵੱਲੋਂ ਗਲਤ ਪਾਸੇ ਲਗਾਇਆ ਜਾ ਰਿਹਾ, ਜਾਂ ਕਹਿ ਸਕਦਾ ਕਿ ਲੋਕਾਂ ਦੇ ਹੱਡ ਇਸ ਕਦਰ ਹਰਾਮੀ ਹੋ ਚੁੱਕੇ ਨੇ ਕਿ ਉਹ ਮਿਹਨਤ ਕਰਨਾ ਹੀ ਪਸੰਦ ਨਹੀਂ ਕਰਦੇ ਤੇ ਸੋਚਦੇ ਨੇ ਕਿ ਉਹਨਾਂ ਦਾ ਐਦਾਂ ਹੀ ਕੰਮ ਹੋ ਜਾਵੇ ਤੇ ਲੱਖਾਂ ਰੁਪਏ ਘਰ ਬੈਠੇ ਬੈਠੇ ਕਮਾ ਲੈਣ, ਜਿਸ ਦੇ ਚੱਲਦੇ ਹੁਣ ਅੱਜ ਕੱਲ੍ਹ ਦੇ ਜਿਹੜੇ ਲੋਕ ਨੇ ਉਹ ਗਲਤ ਰਾਹ ਦੇ ਉੱਤੇ ਪੈ ਰਹੇ ਨੇ ਅਤੇ ਆਪਣੇ ਦਿਮਾਗ ਦੀ ਗਲਤ ਵਰਤੋਂ ਕਰਕੇ ਉਹਨਾਂ ਦੇ ਵੱਲੋਂ ਠੱਗੀਆਂ ਠੋਰੀਆਂ, ਆਨਲਾਈਨ ਸਿਸਟਮ ਦੇ ਜ਼ਰੀਏ ਠੱਗੀਆਂ ਕਰਨੀਆਂ, ਧੋਖਾਧੜੀ ਕਰਨੀ, ਅਜਿਹੇ ਮਾਮਲੇ ਲੋਕਾਂ ਦੇ ਵੱਲੋਂ ਕੀਤੇ ਜਾ ਰਹੇ ਨੇ। ਹਾਲਾਂਕਿ ਅਜਿਹੇ ਲੋਕ ਜਿਹੜੇ ਕੰਮ ਕਰਦੇ ਨੇ ਉਹ ਕਾਨੂੰਨ ਤੋਂ ਬਹੁਤੀ ਦੂਰ ਨਹੀਂ ਹੁੰਦੇ, ਕਾਨੂੰਨ ਉਹਨਾਂ ਨੂੰ ਕਦੇ ਨਾ ਕਦੇ ਕਾਬੂ ਕਰ ਲੈਂਦੀ ਆ, ਪਰ ਦੇਖਿਆ ਜਾਂਦਾ ਕਿ ਅੱਜ ਦੇ ਸਮੇਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਲੋਕਾਂ ਦਾ ਦਿਮਾਗ ਆ ਉਹ ਕੰਮ ਕਰਦਾ ਕਿ ਉਹ ਚੰਗੇ ਕੰਮ ਬਾਰੇ ਸੋਚ ਹੀ ਨਹੀਂ ਸਕਦੇ ਤੇ ਮਾੜੇ ਕੰਮ ਬਾਰੇ ਰਾਤੋਂ ਰਾਤ ਦਿਮਾਗ ਦੇ ਵਿੱਚ ਸਕੀਮਾਂ ਬਣਾ ਲੈਂਦੇ ਨੇ ਤੇ ਉਹਨਾਂ ਦੇ ਵੱਲੋਂ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ। ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਸੋਸ਼ਲ ਮੀਡੀਆ ਦੇ ਉੱਤੇ ਹਰ ਇੱਕ ਚੀਜ਼ ਜ਼ਰੂਰ ਪਈ ਆ, ਪਰ ਦੂਜੇ ਪਾਸੇ ਦੇਖਿਆ ਜਾਂਦਾ ਕਿ ਅਜਿਹੇ ਸ਼ਾਤਰ ਲੋਕ ਕਿ ਪਹਿਲਾਂ ਸਕੀਮਾਂ ਬਣਾ ਲੈਂਦੇ ਨੇ ਕਿ ਕਿਵੇਂ ਕਿਸੇ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਜਾਵੇ ਤਾਂ ਕਿਵੇਂ ਖਾਤਿਆਂ ਦੇ ਵਿੱਚੋਂ ਲੱਖਾਂ ਰੁਪਏ ਲੋਕਾਂ ਦੇ ਮਿੰਟਾਂ ਦੇ ਵਿੱਚ ਉਡਾ ਦਿੱਤੇ ਜਾਂਦੇ ਨੇ। ਵੱਡੇ ਤੋਂ ਵੱਡੇ ਹੈਕਰ ਤੱਕ ਵੀ ਬੈਠੇ ਨੇ ਜਿਹੜੇ ਕਿ ਹਰ ਇੱਕ ਚੀਜ਼ ਨੂੰ ਹੈਕ ਕਰ ਲੈਂਦੇ ਨੇ। ਅਜਿਹੇ ਸ਼ਾਤਰ ਦਿਮਾਗ ਦੇ ਲੋਕ ਵੀ ਬੈਠੇ ਨੇ ਜਿਹੜੇ ਲੋਕਾਂ ਦੇ ਖਾਤਿਆਂ ਦੇ ਵਿੱਚੋਂ ਆਨਲਾਈਨ ਪੈਸੇ ਇਸ ਤਰੀਕੇ ਦੇ ਨਾਲ ਠੱਗ ਲੈਂਦੇ ਨੇ। ਤਾਂ ਅਜਿਹੇ ਲੋਕਾਂ ਤੋਂ ਸਾਵਧਾਨ ਰਿਹਾ ਕਰੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਲੋਕ ਸੁਚੇਤ ਹੋ ਜਾਣ। Bureau report.